ਸਕਦੇ ਕਿ ਸੇਫਟੀ ਆ ਤੇ ਇਹ 'ਚ ਜਿੰਨੀ ਮਰਜ਼ੀ ਤਿਲ।
ਬਣਾ ਕੇ ਤੇ ਉਹਦੇ ਵਿੱਚ ਬਜਰੀ ਪਾਉਂਦੇ ਆ, ਜਿਹਦੇ ਵਿੱਚ ਤਿਲਕਣ ਦਾ ਕੋਈ ਡਰ ਨਹੀਂ। ਤੇ ਆਹ ਦੋ ਰਾਹ ਜਾਂਦੇ ਆ, ਤੇ ਪਰ ਇਹਨਾਂ ਨੇ ਤੀਰ ਲਾਏ ਆ, ਉਹ ਤੁਸੀਂ ਦੇਖ ਸਕਦੇ ਆ ਸੰਤਰੀ ਜਿਹੇ, ਤੇ ਇੱਧਰ ਨੂੰ ਜਾਣਾ। ਜਦੋਂ ਟਰੈਕ ਸ਼ੁਰੂ ਕੀਤਾ ਸੀ, ਉਹਦੇ ਵਿੱਚ ਇਹਨਾਂ ਦੱਸਿਆ ਸੀਗਾ ਕੌਰੀ ਟਰੀਜ਼, ਕਿ ਆਪਦੇ ਪੈਰ ਧੋਵੋ, ਬੂਟ ਧੋਵੋ। ਤੇ ਉਹ ਕੌਰੀ ਟਰੀ ਦੀ ਜਿਹੜੀ ਗੱਲ ਸੀ, ਉਹ ਆਹ ਕੌਰੀ ਟਰੀ ਹੈ। ਇੱਕ ਆਹ ਨਿੱਕਾ ਖੜਾ ਤੇ ਇਹਦੇ ਉੱਪਰ ਉਹ ਆ, ਇਹਨੂੰ ਕਹਿੰਦੇ ਕੌਰੀ ਟਰੀਜ਼। ਆ ਇਹਨਾਂ ਨੇ ਇੱਥੇ ਬੋਰਡ ਲਾਏ ਆ, ਵਾਇਰ ਵਾ ਲੂਪ ਇੱਧਰ ਨੂੰ ਤੇ ਆ ਇੱਧਰ ਵੀ ਲਾਇਆ। ਇੱਧਰੋਂ ਆਪਾਂ ਆਏ ਆ, ਇੱਧਰ ਨੂੰ ਜਾਣਾ। ਮੀਂਹ ਦੀ ਸੰਭਾਵਨਾ ਹੋਣ ਕਰਕੇ ਬੱਦਲਵਾਈ ਤੇ ਵਿੱਚ ਵਿੱਚ ਧੁੰਦ ਦਾ ਮੌਸਮ ਹੈ, ਪਰ ਵਿਊ ਬਹੁਤ ਸੋਹਣਾ, ਬਹੁਤ ਸ਼ਾਂਤੀ ਆ। ਤੁਸੀਂ ਦੇਖ ਸਕਦੇ ਆ, ਵਿੱਚ ਸ਼ਾਇਦ ਧੁੰਦ ਦਿਖਦੀ ਹੋਵੇ ਕੈਮਰੇ ਦੇ ਵਿੱਚ। ਬਹੁਤ ਸੋਹਣਾ ਮਾਹੌਲ ਚਾਲ ਹੈ। ਤੁਰਦਿਆਂ ਤੁਰਦਿਆਂ ਕਹਿੰਦੇ ਆਹ ਸ਼ਾਨਦਾਰ ਵਿਊ ਆ ਗਿਆ, ਵਿੱਚ ਹੀ ਬੱਦਲ ਹੈ, ਧੁੰਦ ਤੇ ਪਾਣੀ ਤੁਸੀਂ ਦੇਖ ਸਕਦੇ ਆ ਵੀ ਬਹੁਤ ਹੀ ਸੋਹਣਾ ਮਾਹੌਲ ਚਾਲ ਹੈ। ਤੇ ਆਹ ਇਹਨਾਂ ਨੇ ਇੱਥੇ ਬੈਠਣ ਨੂੰ ਜਗ੍ਹਾ ਬਣਾਈ ਹੈ।
ਇੱਥੋਂ ਜਾਂਦਾ ਪਾਣੀ ਕਹਿੰਦੇ। ਤੇ ਉਹ ਜਿਹੜੇ ਗੱਡੀਆਂ ਦਾ ਰਸਤਾ ਪਰ ਰਾਹ 'ਚ ਵੀ ਵੇਖ ਕੇ ਆਏ ਆ, ਉਹ ਉੱਥੇ ਵੀ ਦੋ ਟਰੈਕ ਜਿਹੇ ਦਿਖਦੇ ਆ। ਉਹ ਸਿਰਫ ਉਹੀ ਆ ਕਿ ਕੌਂਸਲ ਵਾਲੇ ਆ ਸਕਦੇ ਆ ਤੇ ਉਹ ਇੱਥੇ ਆ ਕੇ ਆਪਦਾ ਵੇਖਦੇ ਆ ਕੀ ਸਹੀ ਹੈ ਤੇ ਕੀ ਗਲਤ ਹੈ, ਕੀ ਖਰਾਬੀ ਹੈ ਤੇ ਕੀ ਗੱਲਬਾਤ ਹੈ। ਤੁਰਦੇ ਤੁਰਦੇ ਰਸਤੇ ਦੇ ਵਿੱਚ ਆਹ ਬੋਰਡ ਆ ਗਿਆ ਤੇ ਇਹ ਕਹਿੰਦੇ you are here, ਆਪਾਂ ਇੱਥੇ ਆ ਤੇ ਚੱਲੇ ਇੱਥੋਂ ਸੀਗੇ ਤੇ ਆਹ ਲੂਪ ਕਰਕੇ ਇੱਥੇ ਆ ਗਏ ਆ। ਹੁਣ ਇੱਕ ਹੋਰ ਟਰੈਕ ਰਸਤੇ ਦੇ ਵਿੱਚ ਪੈਂਦਾ, ਉਹ ਆਪਾਂ ਇੱਧਰੋਂ ਐਂ ਹੋ ਕੇ ਫਿਰ ਜਾਣਾ। ਦੋ ਟਰੈਕ ਇੱਕ ਟਾਈਮ ਤੇ ਕਰ ਲੈਣੇ ਆ। ਦੂਜੇ ਟਰੈਕ ਦਾ ਨਾਂ ਹੈ ਸਸਪੈਂਸ਼ਨ ਬ੍ਰਿਜ ਟਰੈਕ। ਇਹ ਜਿਹੜਾ ਆਪਾਂ ਉੱਪਰੋਂ ਡੈਮ ਦਾ ਵਿਊ ਵੇਖਿਆ ਸੀਗਾ ਤੇ ਇਹ ਉਹਦੇ ਨੇੜਿਓਂ ਆ ਕੇ ਥੱਲੇ ਆ ਗਏ ਆ। ਇੱਦਾਂ ਦੀ ਗੱਲਬਾਤ ਆ ਪੂਰੀ। ਇਹ ਡੈਮ ਆ, ਇੱਥੇ ਪਾਣੀ ਇਹਨਾਂ ਨੇ ਜਮ੍ਹਾਂ ਕੀਤਾ ਆ। ਇੱਥੇ ਇਹਨਾਂ ਨੇ ਬੈਠਣ ਨੂੰ ਬਣਾਇਆ ਸਾਰਾ ਸਿਸਟਮ ਤੇ ਇੱਥੇ ਕੈਂਪਿੰਗ ਵੀ ਕਰ ਸਕਦੇ ਆ। ਤੇ ਉਹ ਪਰਲੇ ਪਾਸੇ ਡੈਮ ਹੈ ਤੇ ਆਪਾਂ ਜਾਣਾ ਇੱਧਰ ਨੂੰ, ਸਸਪੈਂਸ਼ਨ ਬ੍ਰਿਜ ਲੁੱਕ ਆਊਟ। ਇੱਥੋਂ ਵਾਲਾ ਜਿਹੜਾ ਲੁੱਕ ਆਊਟ ਆ ਉਹ ਬੰਦ ਲੱਗਦਾ, ਪਿਛਲੇ ਸਾਲ ਦਾ ਤੂਫਾਨ ਆਇਆ ਤੇ ਉਹਦੇ ਕਰਕੇ ਉਹਨਾਂ ਨੇ ਬੰਦ।